waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅ, ਅੱਜ ਅਸੀਂ ਅ, ਅੱਜ ਆਪਾਂ japji sahib ਦੀਆਂ ਦੋ ਪੌੜੀਆਂ, ਬਾਈਵੀਂ ਤੇਈਵੀਂ, ਇਹਨਾਂ ਤੇ ਥੋੜੀ ਗੱਲਬਾਤ ਕਰਾਂਗੇ ਤੇ ਕੋਸ਼ਿਸ਼ ਰਹੇਗੀ ਕਿ ਅਸੀਂ ਇਹਨਾਂ ਪੌੜੀਆਂ ਦੇ ਮੁੱਖ ਪੁਆਇੰਟ ਸਮਝ ਸਕੀਏ।
ਜੀ। ਠੀਕ ਹੈ ਜੀ।
ਮਕਸਦ ਇਹੀ ਹੈ ਕਿ ਗੁਰੂ ਸਾਹਿਬ ਸ੍ਰਿਸ਼ਟੀ ਦੀ ਮਤਲਬ ਕਿੰਨੀ ਵੱਡੀ ਹੈ ਤੇ ਪਰਮਾਤਮਾ ਦੀ ਸਿਫਤ ਸਲਾਹ ਦੀ ਕੀ ਅਹਿਮੀਅਤ ਹੈ, ਇਹ ਸਮਝੀਏ, ਖਾਸ ਕਰਕੇ ਦੁਨਿਆਵੀ ਧਨ ਦੌਲਤ ਦੇ ਮੁਕਾਬਲੇ।
ਹਾਂਜੀ ਜੀ, ਬਹੁਤ ਵਧੀਆ।
ਤਾਂ ਚਲੋ ਦੇਖਦੇ ਹਾਂ ਪੌੜੀ ਬਾਈ ਕਿਵੇਂ ਸ਼ੁਰੂ ਕਰਦੀ ਹੈ, ਕਿਵੇਂ ਦੱਸਦੀ ਕਿ ਸ੍ਰਿਸ਼ਟੀ ਦਾ ਕੋਈ ਹਿਸਾਬ ਹੀ ਨਹੀਂ।
ਹਾਂਜੀ, ਪੌੜੀ ਬਾਈ ਸ਼ੁਰੂ ਹੁੰਦੀ ਹੈ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਇਸ ਦਾ ਮਤਲਬ ਹੈ ਇਸ ਧਰਤੀ ਦੇ ਹੇਠਾਂ ਲੱਖਾਂ ਹੀ ਪਾਤਾਲ ਨੇ।
ਅੱਛਾ।
ਮਤਲਬ ਜਿਸ ਟਾਈਮ ਆਪਣੇ ਦੇਸ਼ ਵਿੱਚ ਪਵਿੱਤਰ ਸੰਸਥਾਨ ਪੜ੍ਹਦੇ ਨੇ ਕਿ ਤਿੰਨੋਂ ਲੋਕ ਨੇ, ਆਕਾਸ਼, ਪਤਾਲ, ਮਿਰਤਿੂ ਲੋਕ ਹਨ, ਤੇ ਉੱਪਰ ਲੱਖਾਂ ਹੀ ਆਕਾਸ਼, ਮਤਲਬ ਕੋਈ ਗਿਣਤੀ ਨਹੀਂ, ਕੋਈ ਅੰਤ ਹੀ ਨਹੀਂ।
ਹਾਂ। ਹਾਂਜੀ। ਹੂੰ। ਕੋਈ ਹੱਦ ਬੰਨਾ ਨਹੀਂ।
ਬਿਲਕੁਲ, ਜਿਵੇਂ ਅੱਜ ਦੇ ਮੈਰੀਨ ਸਾਇੰਟਿਸਟ ਜੋ ਸਮੁੰਦਰਾਂ ਦੇ ਤਮ ਦੀ ਖੋਜ ਕਰਕੇ ਦੱਸਦੇ ਨੇ ਕਿ ਗਹਿਰੇ ਸਮੁੰਦਰ ਦੇ ਸਭ ਤੋਂ ਵੀ ਥੱਲੇ ਤਹਿ ਤੇ ਕਈ ਕਿਸਮ ਦੇ ਜੀਵ ਜੰਤਾਂ, ਮੱਛੀਆਂ ਪਲ ਰਹੀਆਂ ਨੇ।
ਹਾਂ। ਹਾਂ, ਟੀਵੀ ਚੈਨਲ ਤੇ ਵੀ ਕਈ ਵਾਰ ਇਹੋ ਜਿਹੀ ਡਾਕੂਮੈਂਟਰੀਆਂ ਵੇਖਦੇ ਹਾਂ।
ਤੇ ਆਕਾਸਾਂ ਆਕਾਸ਼ ਦਾ ਅਰਥ ਹੈ ਕਈ ਹੋਰ ਪਲੈਨਟਸ ਜਿਨ੍ਹਾਂ ਤੋਂ ਵੱਖਰੇ ਵੱਖਰੇ ਆਕਾਸ਼ ਦਿਸਦੇ ਨੇ।
ਹਾਂ, ਮੈਂ ਵੀ ਕਈ ਵਾਰ ਇਹੋ ਜਿਹੀਆਂ ਰੀਲਾਂ ਵੇਖੀਆਂ ਨੇ ਜਿਨ੍ਹਾਂ 'ਚ ਹੋਰ ਪਲੈਨਟਸ ਤੇ ਉਧਰੋਂ ਆਕਾਸ਼ ਕਿਵੇਂ ਦਿਸਦਾ ਹੈ ਵਿਖਾਇਆ ਜਾਂਦਾ ਹੈ।
ਤੇ ਅੱਗੇ ਜ਼ਿਕਰ ਆਉਂਦਾ ਹੈ ਵੇਦਾਂ ਦਾ।
ਹਾਂ।
ਉਹ ਕਹਿੰਦੇ ਨੇ ਕਿ ਵੇਦ ਵੀ ਇਸ ਬੇਅੰਤਤਾ ਦਾ ਉਹ ਅੰਤ ਲੈ ਲੱਭ ਕੇ ਥੱਕ ਗਏ।
ਹਾਂ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਵਾਤ।
ਹਾਂ, ਇਹੀ ਕਿ ਮਤਲਬ ਥੱਕ ਹਾਰ ਕੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਬਈ ਇਸ ਦਾ ਪਾਰ ਨਹੀਂ ਪਾਇਆ ਜਾ ਸਕਦਾ।
ਇਹ ਤਾਂ ਹੈਰਾਨੀ ਵਾਲੀ ਗੱਲ ਹੈ।
ਹਾਂ, ਫਿਰ ਜ਼ਿਕਰ ਆਉਂਦਾ ਹੈ ਸਹਿਸ ਅਠਾਰਾਂ ਕਹਿਨ ਕਤੇਬਾਂ ਅਸੂਲੂ ਇੱਕ ਤਾਤ।
ਇਹ ਅਠਾਰਾਂ ਹਜ਼ਾਰ ਕਿਹੜੇ ਕਤੇਬਾਂ ਨੇ ਤੇ ਇਹਨਾਂ ਦਾ ਕੀ ਅਰਥ ਹੈ?
ਹਾਂ, ਜਿਹੜੀਆਂ ਕਿਤਾਬਾਂ ਨੇ, ਮਤਲਬ ਇਸਲਾਮੀ ਤੇ ਹੋਰ ਈਸਾਈ ਗ੍ਰੰਥ ਹਨ, ਉਹ ਅਠਾਰਾਂ ਹਜ਼ਾਰ ਆਲਮਾਂ ਯਾਨੀ ਸੰਸਾਰਾਂ ਦਾ ਜ਼ਿਕਰ ਕਰਦੀਆਂ ਨੇ।
ਹਾਂ। ਅੱਛਾ।
ਪਰ ਗੁਰੂ ਸਾਹਿਬ ਇਸ 'ਚ ਇੱਕ ਹੋਰ ਡੂੰਘੀ ਗੱਲ ਜੋੜਦੇ ਨੇ।
ਹਾਂਜੀ।
ਉਹ ਕਹਿੰਦੇ ਨੇ ਗਿਣਤੀ ਭਾਵੇਂ ਜੋ ਮਰਜ਼ੀ ਹੋਵੇ, ਇਹਨਾਂ ਸਾਰਿਆਂ ਦਾ ਮੂਲ ਅਸੂਲੂ ਉਹ ਇੱਕੋ ਅਕਾਲ ਪੁਰਖ ਹੈ, ਇੱਕ ਤਾਤ।
ਹਾਂ। ਮਤਲਬ ਸਭ ਦਾ ਸੋਮਾ ਇੱਕੋ ਹੀ।
ਬਿਲਕੁਲ, ਤੇ ਉਸ ਦੀ ਰਚਨਾ ਦਾ ਹਿਸਾਬ ਕਿਤਾਬ ਕਰਨਾ ਉਹ ਮਨੁੱਖ ਦੇ ਵੱਸ ਦੀ ਗੱਲ ਨਹੀਂ।
ਹੂੰ।
ਫਿਰ ਆਉਂਦਾ ਹੈ ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼, ਕਿ ਜੇ ਕੋਈ ਲਿਖਣ ਬਹਿ ਵੀ ਜਾਵੇ ਤਾਂ ਲਿਖਣ ਵਾਲਾ ਖੁਦ ਖਤਮ ਹੋ ਜਾਵੇਗਾ, ਪਰ ਉਹ ਹਿਸਾਬ ਕਦੇ ਪੂਰਾ ਨਹੀਂ ਹੋਣਾ।
ਹਾਂ। ਹਾਂਜੀ। ਤਾਂ ਮਤਲਬ ਇਹ ਸਿਰਫ ਗਿਣਤੀ ਦੀ ਗੱਲ ਨਹੀਂ, ਇਹ ਤਾਂ ਮਨੁੱਖੀ ਗਿਆਨ ਦੀ, ਉਹਦੀ ਪਹੁੰਚ ਦੀ ਹੱਦ ਦੱਸ ਰਹੇ ਨੇ।
ਇੱਥੇ ਨਾ ਇਨਫਿਨਿਟੀ ਦਾ ਜਿਹੜਾ ਕਨਸੈਪਟ ਹੈ ਨਾ, ਉਹ ਮੰਨਣੇ ਚ ਆਉਂਦਾ ਹੈ ਕਿ ਬ੍ਰਹਮਾਂਡ, ਯੂਨੀਵਰਸ ਕਦੇ ਨਾ ਖਤਮ ਹੋਵੇ ਵਾਲਾ ਇਨਫਾਈਨਾਈਟ ਹੈ।
ਹੂੰ। ਵਾਹ।
ਤੇ ਭਾਵੇਂ ਉਹ ਵੇਦਾਂ ਦਾ ਗਿਆਨ ਹੋਵੇ, ਭਾਵੇਂ ਕਿਤਾਬਾਂ ਦਾ, ਵੱਖ-ਵੱਖ ਗ੍ਰੰਥ ਇਸ਼ਾਰਾ ਤਾਂ ਕਰਦੇ ਨੇ ਇੱਕ ਬਹੁਤ ਵੱਡੀ ਵਿਸ਼ਾਲਤਾ ਵੱਲ, ਪਰ ਅੰਤ ਵਿੱਚ ਨਿਚੋੜ ਇਹੀ ਨਿਕਲਦਾ ਹੈ ਕਿ ਸਾਡੀ ਸਮਝ ਇਸ ਨੂੰ ਮਾਪ ਨਹੀਂ ਸਕਦੀ।
ਹੂੰ। ਤਾਂ ਹੀ ਤਾਂ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਵੱਡਾ ਆਖੀਏ ਆਪੇ ਜਾਣੇ ਆਪ।
ਸਹੀ ਗੱਲ ਹੈ, ਉਸ ਵੱਡੇ ਨੂੰ ਬਸ ਉਹ ਆਪ ਹੀ ਜਾਣਦਾ। ਤੇ ਫਿਰ ਇਸੇ ਬੇਅੰਤਤਾ ਦੇ ਖਿਆਲ ਨੂੰ ਪੌੜੀ ਤੇਈ ਅੱਗੇ ਵਧਾਉਂਦੀ ਹੈ। ਉਹ ਫਿਰ ਸਿਫਤ ਸਲਾਹ ਕਰਨ ਵਾਲਿਆਂ ਦੀ ਗੱਲ ਕਰਦੀ ਹੈ।
ਹੂੰ ਹੂੰ। ਹਾਂਜੀ।
ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਕਿ ਸਾਡੀ ਸੁਰਤ ਵੀ ਉੱਥੇ ਤੱਕ ਨਹੀਂ ਪਹੁੰਚਦੀ।
ਹਾਂਜੀ, ਇਸੇ ਗੱਲ ਨੂੰ ਅੱਗੇ ਤੋਰਿਆ।
ਅ, ਗੁਰੂ ਸਾਹਿਬ ਇੱਕ ਬਹੁਤ ਸੋਹਣੀ ਮਿਸਾਲ ਦਿੰਦੇ ਨੇ ਸਮਝਾਉਣ ਲਈ, ਉਹ ਹੈ ਨਦੀਆਂ ਅਤੇ ਵਾਹ ਪਵੈ ਸਮੁੰਦ ਨ ਜਾਣੀਏ।
ਹਾਂਜੀ।
ਨਦੀਆਂ ਤੇ ਨਾਲਿਆਂ ਦੀ ਮਿਸਾਲ ਹੈ।
ਹਾਂਜੀ, ਜਿਵੇਂ ਕਿ ਕਿੰਨੀਆਂ ਹੀ ਨਦੀਆਂ, ਕਿੰਨੇ ਹੀ ਨਾਲੇ ਉਹ ਵੱਡੇ ਸਮੁੰਦਰ ਵਿੱਚ ਜਾ ਕੇ ਡਿੱਗਦੇ ਨੇ, ਨਦੀਆਂ ਅਤੇ ਵਾਹ ਪਵੇਂ।
ਹਾਂਜੀ। ਹਾਂਜੀ। ਹਾਂਜੀ।
ਪਰ ਸਮੁੰਦਰ ਇੰਨਾ ਵੱਡਾ ਹੈ ਕਿ ਨਾ ਤਾਂ ਉਹਨਾਂ ਨਾਲ ਉਹ ਭਰਦਾ ਹੈ ਤੇ ਨਾ ਹੀ ਪਤਾ ਲੱਗਦਾ ਹੈ ਕਿ ਕਿਹੜੀ ਨਦੀ ਕਿੱਥੇ ਗਈ।
ਹਾਂਜੀ। ਹਾਂ, ਉਹ ਤਾਂ ਸਮੁੰਦਰ 'ਚ ਰਲ ਮਿਲ ਜਾਂਦੀਆਂ ਨੇ।
ਹਾਂ, ਤਾਂ ਸਾਡੀ ਬੁੱਧੀ ਬਸ ਇਤਨੀ ਤੁੱਛ ਰਿਹਾ, ਛੋਟੀ ਹੈ, ਜਿਵੇਂ ਨਦੀਆਂ ਦਾ ਪਾਣੀ ਸਮੁੰਦਰ ਅੱਗੇ।
ਇਹ ਸਮਝਣ ਤੋਂ ਬਾਅਦ ਜਿਹੜੀ ਅੱਗੇ ਦੁਨਿਆਵੀ ਚੀਜ਼ਾਂ ਨਾਲ ਤੁਲਨਾ ਹੈ, ਉਹ ਬਹੁਤ ਜ਼ਬਰਦਸਤ ਲੱਗਦੀ ਏ। ਗੁਰੂ ਸਾਹਿਬ ਕੀ ਕਹਿੰਦੇ ਨੇ ਉਹਨਾਂ ਬਾਦਸ਼ਾਹਾਂ ਬਾਰੇ ਜਿਨ੍ਹਾਂ ਕੋਲ ਸਮੁੰਦਰਾਂ ਜਿੰਨੀ ਮਲਕੀਅਤ ਹੋਵੇ?
ਹਾਂ।
ਸਮੁੰਦ ਸਾਹ ਸੁਲਤਾਨ ਤੇ ਪਹਾੜਾਂ ਜਿੰਨਾ ਧਨ ਗਿਰਹਾ ਸੇਤੀ ਮਾਲ ਥਨ।
ਹਾਂ, ਇੱਥੇ ਆ ਕੇ ਗੱਲ ਬਿਲਕੁਲ ਸਿਖਰ ਤੇ ਪਹੁੰਚ ਜਾਂਦੀ ਹੈ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਨੇ ਕਿ ਜੇ ਕਿਸੇ ਕੋਲ ਇੰਨੀ ਵੱਡੀ ਬਾਦਸ਼ਾਹੀ ਹੋਵੇ, ਪਹਾੜਾਂ ਜਿੰਨਾ ਧਨ ਦੇ ਢੇਰ ਹੋਣ, ਪਰ ਜੇ ਉਸ ਪਰਮਾਤਮਾ ਨੂੰ ਮਨੋਂ ਨਾ ਭੁਲਾਵੇ, ਜੇ ਤਿਸ ਮਨਹੁ ਨਾ ਵੀਸਰਹਿ।
ਹਾਂਜੀ। ਅੱਛਾ, ਸ਼ਰਤ ਇਹ ਹੈ।
ਹਾਂਜੀ, ਸ਼ਰਤ ਇਹ ਹੈ, ਤਾਂ ਉਸ ਪ੍ਰਭੂ ਨੂੰ ਯਾਦ ਰੱਖਣ ਵਾਲੇ ਬੰਦੇ ਦੀ ਨਜ਼ਰ ਵਿੱਚ ਉਹ ਵੱਡੇ ਵੱਡੇ ਬਾਦਸ਼ਾਹ ਦੀ ਸਾਰੀ ਦੌਲਤ, ਸਾਰੀ ਸ਼ਾਨੋ ਸ਼ੌਕਤ ਇੱਕ ਨਿੱਕੀ ਜਿਹੀ ਕੀੜੀ ਦੇ ਬਰਾਬਰ ਵੀ ਨਹੀਂ ਹੈ।
ਅੱਛਾ।
ਕੀੜੀ ਤੁਲ ਨਾ ਹੋਵਣੀ।
ਮਤਲਬ ਕਿੰਨੀ ਛੋਟੀ ਕਰ ਦਿੱਤੀ ਇੰਨੀ ਵੱਡੀ ਦੌਲਤ ਨੂੰ।
ਬਿਲਕੁਲ, ਇਹ ਸਿੱਧਾ ਦੱਸਦਾ ਹੈ ਕਿ ਅਸਲ ਕੀਮਤ ਕਿਸ ਚੀਜ਼ ਦੀ ਹੈ।
ਤਾਂ ਜੇ ਆਪਾਂ ਇਹ ਸਾਰੀ ਵਿਚਾਰ ਜੋ ਸਮਝਿਆ ਉਹਦਾ ਨਿਚੋੜ ਕੱਢੀਏ ਤਾਂ ਮੁੱਖ ਗੱਲਾਂ ਕੀ ਹੋਈਆਂ?
ਦੇਖੋ, ਦੋ ਗੱਲਾਂ ਮੇਰੇ ਖਿਆਲ ਵਿੱਚ ਸਾਫ਼ ਨਿਕਲ ਕੇ ਆਉਂਦੀਆਂ ਨੇ।
ਹਾਂਜੀ।
ਪਹਿਲੀ ਕਿ ਇਹ ਜਿਹੜੀ ਰੱਬ ਦੀ ਬਣਾਈ ਕਾਇਨਾਤ ਹੈ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਲੱਗ ਸਕਦਾ। ਇਹ ਸਾਡੀ ਸੋਚ, ਸਾਡੀ ਸਮਝ ਤੋਂ ਮਤਲਬ ਬਹੁਤ ਪਰੇ ਹੈ।
ਬੇਅੰਤ ਹੈ।
ਹਾਂ।
ਤੇ ਦੂਜੀ ਗੱਲ?
ਤੇ ਦੂਜੀ ਕਿ ਜਿਹੜਾ ਬੰਦਾ ਰੱਬ ਨੂੰ ਯਾਦ ਰੱਖਦਾ ਹੈ, ਜਿਹਦੇ ਮਨ 'ਚ ਉਹ ਵਸਦਾ ਹੈ, ਉਹਦੇ ਲਈ ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ, ਵੱਡੀ ਤੋਂ ਵੱਡੀ ਅਮੀਰੀ ਉਹ ਕੀੜੀ ਜਿੰਨੀ ਵੀ ਅਹਿਮੀਅਤ ਨਹੀਂ ਰੱਖਦੀ।
ਹਾਂਜੀ। ਅਸਲ ਦੌਲਤ ਤਾਂ ਰੱਬ ਦੀ ਯਾਦ ਹੀ ਹੋਈ।
ਬਸ ਇਹੀ ਗੱਲ, ਅਸਲ ਅਮੀਰੀ ਪ੍ਰਭੂ ਦੀ ਯਾਦ ਵਿੱਚ ਹੈ, ਪਦਾਰਥਾਂ 'ਚ ਨਹੀਂ।
ਇਹ ਤਾਂ ਸੱਚਮੁੱਚ ਬਹੁਤ ਡੂੰਘੀ ਸਮਝ ਹੈ।
ਹਾਂਜੀ, ਤੇ ਇੱਥੇ ਸ਼ਾਇਦ ਆਪਾਂ ਸਰੋਤਿਆਂ ਲਈ ਇੱਕ ਸਵਾਲ ਛੱਡ ਸਕਦੇ ਹਾਂ ਉਹਨਾਂ ਦੇ ਸੋਚਣ ਲਈ, ਹੈ ਨਾ, ਕਿ ਜੇ ਸ੍ਰਿਸ਼ਟੀ ਇੰਨੀ ਵੱਡੀ ਤੇ ਅਣਗਿਣਤ ਹੈ ਤੇ ਦੁਨਿਆਵੀ ਅਮੀਰੀ ਰੱਬ ਦੀ ਯਾਦ ਅੱਗੇ ਇੰਨੀ ਮਾਮੂਲੀ ਹੈ, ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਦਾ ਜ਼ਿਆਦਾ ਧਿਆਨ, ਆਪਣਾ ਸਮਾਂ ਉਹ ਕਿੱਥੇ ਲਾਉਣਾ ਚਾਹੀਦਾ?
ਅੱਛਾ। ਹਾਂਜੀ, ਜ਼ਰੂਰ।
ਸਾਡੀਆਂ ਤਰਜੀਹਾਂ, ਪ੍ਰਾਇਓਰਟੀਜ਼ ਕੀ ਹੋਣੀਆਂ ਚਾਹੀਦੀਆਂ ਨੇ?
ਬਹੁਤ ਵਧੀਆ ਸਵਾਲ ਹੈ ਸੋਚਣ ਲਈ। ਤੇ ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਜਪੁ ਜੀ ਸਾਹਿਬ ਦੀਆਂ ਅਗਲੀ ਪੌੜੀਆਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।